ਕਿ ਲਾਰਾ ਲਾ ਕੇ ਖੁਦ ਨੂੰ ਵੱਡਾ ਕਰ ਲਿਆ, ਸਾਰੇ ਜਾਣਦੇ ਨੇ ਨੇਮ ਦੋਸਤੋ, ਕਿਹੜਾ ਕਿਹੜਾ ਕਿਹੜੀ ਕਿਹੜੀ ਖੇਡ ਖੇਡ ਰਿਹਾ, ਸਾਰੇ ਹੀ ਜਾਣਦੇ ਨੇ ਉਹ ਖੇਡ ਦੋਸਤੋ। ਕਿ ਪ੍ਰੇਮ ਕਰਨ ਵਾਲਾ ਕਦੇ ਧੋਖਾ ਨਹੀਂ ਕਰਦਾ ਤੇ ਧੋਖਾ ਦੇਣ ਵਾਲਾ ਕਦੇ ਕਰ ਨਹੀਂ ਸਕਦਾ ਪ੍ਰੇਮ ਦੋਸਤੋ। ਚਾਹੇ ਪਿਛਲੇ ਚਾਹੇ ਤਾਜ਼ਾ ਵਾਲੇ, ਚਾਹੇ ਪਿਛਲੇ ਚਾਹੇ ਹੁਣ ਵਾਲੇ, ਦੋਨੋਂ ਸੇਮ ਦੇ ਸੇਮ ਦੋਸਤੋ, ਦੋਨੋਂ ਸੇਮ ਦੇ ਸੇਮ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ journalist dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਵਾਰ ਫਿਰ ਤੋਂ ਰੇਲਵੇ ਰੋਡ ਤੇ ਮੌਜੂਦ ਹਾਂ। ਲਾਰਿਆਂ ਦੀ ਗੱਲ ਕੀਤੀ ਹੈ, ਲਾਰੇ ਕਦੀ ਵੀ ਇਨਸਾਨ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਣ ਨਹੀਂ ਦਿੰਦੇ। ਜਿਹੜੇ ਲਾਰੇ ਹੁੰਦੇ ਆ ਕੱਚੇ ਧਾਗੇ ਵਾਂਗ ਹੁੰਦੇ ਆ, ਟੁੱਟੇ ਟੁੱਟੇ ਕੇ ਟੁੱਟੇ, ਬਾਰ-ਬਾਰ ਟੁੱਟੇ। ਔਰ ਉਸੇ ਹੀ ਤਰੀਕੇ ਜਿਸ ਤਰੀਕੇ ਕੱਚੇ ਧਾਗੇ ਟੁੱਟ ਜਾਂਦੇ, ਉਸੇ ਤਰੀਕੇ ਆ ਸੜਕ ਟੁੱਟੀ ਪਈ ਆ। ਪਿਛਲੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਮੁਰੰਮਤ ਕਰਾਵਾਂਗੇ, ਵਧੀਆ ਬਣਾਵਾਂਗੇ, ਲੇਕਿਨ ਇਹਦੀ ਹਾਲਤ ਦਿਨ ਪ੍ਰਤੀ ਦਿਨ ਇੰਨੀ ਖਸਤਾ ਹੁੰਦੀ ਜਾ ਰਹੀ ਹੈ ਕਿ ਜਿਹੜੇ ਸਥਾਨਕ ਲੋਕ ਨੇ ਉਹਨਾਂ ਨੂੰ ਡਰ ਬਣਿਆ ਰਹਿੰਦਾ, ਸੰਭਾਵਨਾ ਬਣੀ ਰਹਿੰਦੀ ਹੈ ਕਿ ਕਿਸੇ ਦਾ ਹੇਠਾਂ ਡਿੱਗ ਕੇ ਸਿਰ ਨਾ ਖੁੱਲ ਜਾਵੇ, ਲੱਤ ਨਾ ਟੁੱਟ ਜਾਵੇ, ਬਾਂਹ ਨਾ ਟੁੱਟ ਜਾਵੇ। ਔਰ ਅੱਜ ਆ ਜਿਹੜਾ ਖੂਨੀ ਟੋਇਆ, ਮੈਂ ਇਹਨੂੰ ਖੂਨੀ ਟੋਇਆ ਕਹੂੰਗਾ ਕਿਉਂਕਿ ਤਸਵੀਰ ਤੁਹਾਨੂੰ ਦਿਖਾਣੀ ਆ, ਆ ਤੁਸੀਂ ਦਿਖਾ ਦਿਓ, ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾਣੀ ਅੱਜ ਦੀ ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾਣੀ ਹੈ। ਆ ਤੁਸੀਂ ਦੇਖੋ ਕਿ Tom-Tom ਜਿਹੜਾ ਆਉਂਦਾ ਹੈ, Tom-Tom ਪਲਟ ਜਾਂਦਾ ਹੈ ਔਰ Tom-Tom ਦੇ ਪਲਟਣ ਤੋਂ ਬਾਅਦ ਸਥਾਨਕ ਲੋਕ ਜਿਹੜੇ ਇਮੀਡੀਏਟਲੀ ਆਉਂਦੇ ਆ ਤੇ ਹੇਠਾਂ ਡਿੱਗੇ ਵਿਅਕਤੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ, ਉਹਨੂੰ ਬਾਹਰ ਕੱਢਿਆ ਜਾਂਦਾ, Tom-Tom ਨੂੰ ਸਿੱਧਾ ਕੀਤਾ ਜਾਂਦਾ। ਤੁਸੀਂ ਇਹ ਤਸਵੀਰ ਦੇਖ ਪਾ ਰਹੇ ਹੋ ਸਕਰੀਨ ਤੇ ਕਿ Tom-Tom ਜਿਹੜਾ ਇਸ ਟੋਏ ਦੇ ਵਿੱਚ ਅਨਬੈਲੈਂਸ ਹੁੰਦਾ ਤੇ ਉਸ ਤੋਂ ਬਾਅਦ ਹੇਠਾਂ ਡਿੱਗ ਜਾਂਦਾ ਹੈ। ਗੰਭੀਰ ਸੱਟ ਵੱਜਦੀ ਹੈ ਜਿਹੜਾ Tom-Tom ਚਾਲਕ ਹੁੰਦਾ ਹੈ। ਔਰ ਫਿਰ ਤੋਂ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। Tom-Tom ਵਾਲਾ ਜਿਹੜਾ ਚਾਲਕ ਹੁੰਦਾ ਹੈ ਉਸਦੇ ਗੰਭੀਰ ਸੱਟ ਵੱਜਦੀ ਹੈ। ਖਤਰਨਾਕ ਟੋਏ ਕਰਕੇ Tom-Tom ਹੇਠਾਂ ਡਿੱਗ ਜਾਂਦਾ ਹੈ, ਪਲਟ ਜਾਂਦਾ ਹੈ। ਔਰ ਪਹਿਲਾਂ ਵੀ ਇਸ ਗੱਲ ਦੇ ਖਦਸ਼ੇ ਜ਼ਾਹਰ ਕੀਤੇ ਗਏ ਆ ਕਿ ਹੁਣ ਗੰਨੇ ਦਾ ਸੀਜ਼ਨ ਹੈ, ਪੜਾਈ ਦਾ ਸੀਜ਼ਨ ਹੈ, ਟਰਾਲੀਆਂ ਵਿੱਚ ਟਰਾਲੀਆਂ ਲੈ ਕੇ ਸ਼ਾਮ ਨੂੰ ਕਿਸਾਨ ਵੀਰ ਆਉਂਦੇ ਆ, ਜੇ ਕਿਤੇ ਟਰੈਕਟਰ ਅਨਬੈਲੈਂਸ ਹੋ ਕੇ ਪਲਟ ਗਿਆ ਤਾਂ ਬਹੁਤ ਵੱਡੀ ਮੁਸ਼ਕਿਲ ਆ ਜਾਏਗੀ। ਤਾਂ ਇੱਕ ਵਾਰ ਫਿਰ ਤੋਂ ਅਸੀਂ ਬਿਲਕੁਲ ਫਾਟਕ ਦੇ ਰੇਲਵੇ ਸਟੇਸ਼ਨ ਦੇ ਕੋਲ ਮੌਜੂਦ ਆ। ਇਹ ਜਿਹੜੇ ਸਥਾਨਕ ਦੁਕਾਨਦਾਰ ਨੇ ਜਿਹੜੇ ਮੁਸੀਬਤ ਝੱਲ ਰਹੇ ਆ, ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਹਰ ਰੋਜ਼ ਜਿਹੜੇ ਹਾਦਸੇ ਹੁੰਦੇ ਰਹਿੰਦੇ ਆ। ਮੁਰੰਮਤ ਦੀ ਕਈ ਵਾਰ ਗੱਲ ਕੀਤੀ ਹੈ, ਲੇਕਿਨ ਕੋਈ ਗੱਲ ਤੇ ਗੌਰ ਨਹੀਂ ਕਰਦਾ। ਇਹ ਜਿਹੜਾ ਸਵੇਰੇ Tom-Tom ਡਿੱਗਿਆ ਜੀ, ਪ-ਲ-ਟ ਗਿਆ ਹਨਾ, ਉਹਦਾ ਡਿੱਗਦੇ ਢਹਿੰਦੇ ਆ ਲੋਕ, ਤਾਂ ਮੇਰੇ ਮੂੰਹ ਚੋਂ ਨਿਕਲ ਹੀ ਜਾ ਰਿਹਾ।
ਹਾਂਜੀ, ਪਲਟ ਗਿਆ ਜੀ,
ਇਹ ਕੀ ਬਣੇ ਹਾਲਾਤ, ਕੀ ਬਣੇ ਜੀ?
ਪਲਟ ਗਿਆ ਜੀ, ਬਸ ਪਲਟ ਗਿਆ। ਸ਼ੁਕਰ ਕਰੋ ਸਵਾਰੀਆਂ ਨਹੀਂ ਸੀ ਉਹਦੇ ਵਿੱਚ ਜੀ। ਤੇ ਜਿਹੜਾ ਡਰਾਈਵਰ ਸਾਡਾ ਚਲਾਉਣ ਵਾਲਾ, ਉਹ ਬੜੀ ਮੁਸ਼ਕਲ ਨਾਲ ਵਿੱਚੋਂ ਨਿਕਲਿਆ ਤੇ ਬਾਹਰ ਫਿਰ ਦੁਕਾਨਦਾਰਾਂ ਨੇ ਉਹਦੀ ਫਿਰ ਜਿਹੜੀ ਸੀਗੀ ਪਲਟਿਆ। ਇਹ ਹੈਗੀ ਇਲੈਕਟ੍ਰਿਕ, ਜਿਹੜੀ ਇਲੈਕਟ੍ਰਿਕ ਆ ਨਾ, ਭੁੰਡੀਆਂ ਜਿਹੜੀਆਂ ਚੱਲ ਰਹੀਆਂ ਜੀ, ਇਹਨਾਂ ਦੇ ਬੈਲੈਂਸ ਨਹੀਂ ਹੈ, ਵੇਟ ਵੀ, ਹਾਂ ਵੇਟ ਵੀ ਹੈ ਨਹੀਂ ਇਹਨਾਂ ਦਾ, ਬੈਲੈਂਸ ਵੀ ਹੈ ਨਹੀਂ, ਪੂਰਾ ਸਹੀ ਨਹੀਂ ਹੈ।
ਵੇਟ ਵੀ ਨਹੀਂ ਹੈਗਾ ਬਹੁਤਾ।
ਤੇ ਉਹ ਸੜਕਾਂ ਸਾਡੇ ਤੁਹਾਡੇ ਸਾਹਮਣੇ ਹੀ ਆ ਵੀ ਕਿੱਦਾਂ ਦੀਆਂ ਸਾਡੇ ਹੈਗੀਆਂ ਜੀ। ਗਿਰ ਗਿਆ, ਫਿਰ ਲੋਕਾਂ ਨੇ ਚੱਕਿਆ ਜੀ, ਫਿਰ ਬਚਾਅ ਹੋ।
ਅੱਛਾ, ਪਿਛਲੀ ਵਾਰ ਵੀ ਆਪਾਂ ਗੱਲ ਕਰ ਰਹੇ ਸੀਗੇ ਕਿ ਟਰੈਕਟਰ ਆਉਂਦੇ ਆ, ਕਿਸਾਨ ਵੀਰ ਆਉਂਦੇ ਆ, ਜੇ ਕਿਤੇ ਅਨਬੈਲੈਂਸ ਹੋ ਗਿਆ,
ਹਾਂ, ਉਹ ਅਗਰ ਜੇ ਟਰਾਲੀ ਕਦੇ ਗੰਨਿਆਂ ਦੀ ਪਲਟ ਗਈ, ਫਿਰ ਨੁਕਸਾਨ ਬਹੁਤ ਜ਼ਿਆਦਾ ਹੋਣਾ।
ਜੇ ਕੋਈ ਹੇਠ ਆ ਗਿਆ ਫਿਰ ਹੋਰ ਗੜਬੜ ਹੋ ਗੜਬੜ ਹੋ ਜਾਣੀ
ਫਿਰ ਨਹੀਂ, ਜਿਹੜਾ ਵੀ ਆ ਗਿਆ ਥੱਲੇ ਗਿਆ, ਚਾਹੇ ਕਾਰ ਆ ਚਾਹੇ ਬੰਦਾ, ਜਿਹੜਾ ਵੀ ਆ ਗਿਆ ਥੱਲੇ ਗਿਆ।
ਆ। ਪਰਾਲੀ ਵਾਲੀ ਵੀ ਆਉਂਦੀ ਆ, ਪੰਡਾਂ ਬੰਨੀ ਆ,
ਪਰਾਲੀ ਵੀ ਬਹੁਤ ਹੀ ਆਉਂਦੀ ਆ, ਬਟ ਅੱਜ ਕੱਲ੍ਹ ਸਿਆ ਸਰਦੀਆਂ ਆ ਗਈਆਂ ਜੀ, ਗੰਨੇ ਦੀਆਂ ਟਰਾਲੀਆਂ ਨੇ ਤਾਂ ਬਹੁਤ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ।
ਧੁੰਦ ਵੀ ਹੋ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ।
ਔਰ ਆ ਅਗਰ ਪਲਟ ਗਈ ਇੱਥੇ ਟਰਾਲੀ ਕੋਈ, ਸਮਝ ਲਓ ਫਿਰ ਨੁਕਸਾਨ ਬਹੁਤ ਹੈ।
ਹੂੰ ਹਾਲਾਤ ਬਣਦੇ ਆ।
ਬਿਲਕੁਲ ਹਾਲਾਤ ਤੁਹਾਡੇ ਸਾਹਮਣੇ ਹੀ, ਤੁਸੀਂ ਦੇਖ ਲਓ ਜੀ, ਟਰਾਲੀ ਦਾ ਵਜਨ ਦੇਖ ਲਓ, ਗੰਨਾ ਕਿੰਨਾ ਕਿੰਨਾ ਪਾਇਆ ਹੁੰਦਾ ਜੀ ਉਹਨਾਂ ਨੇ। ਆਹ ਚੀਜ਼ ਇਸ ਬਹੁਤ ਜ਼ਿਆਦਾ ਖਤਰਨਾਕ, ਥੋੜਾ ਖਤਰਨਾਕ ਨਹੀਂ, ਬਹੁਤ ਜ਼ਿਆਦਾ ਖਤਰਨਾਕ ਹੈ।
ਇਹ ਖਤਰਨਾਕ ਟੋਇਆ ਫਿਰ, ਖਤਰਨਾਕ ਹੈ, ਖੂਨੀ ਵੀ ਬਣ ਸਕਦਾ।
ਖੂਨੀ ਹੁਣ ਹੁਣ ਅਸੀਂ ਵੇਟ ਵੇਟ ਕਰ ਲਓ, ਬਣ ਚੁੱਕਾ ਖੂਨੀ ਵੀ।
ਖੂਨੀ ਬਣ ਚੁੱਕਿਆ ਜੀ ਇਹ ਇਹ ਖੂਨੀ ਬਣ ਚੁੱਕਿਆ। ਬਸ ਇਹ ਆ ਕਿ ਹੁਣ ਪਤਾ ਨਹੀਂ ਦਇਆ ਕਰਦਾ ਪਿਆ, ਪਤਾ ਨਹੀਂ ਉਡੀਕ ਕਰਦਾ ਪਿਆ ਕਿਸੇ ਦੀ ਮੌਤ ਦੀ।
ਪ੍ਰਸ਼ਾਸਨ ਕਿਸ ਗੱਲ ਦੀ ਵੇਟ ਕਰ ਰਿਹਾ ਫਿਰ?
ਪ੍ਰਸ਼ਾਸਨ ਮੌਤ ਦੀ ਉਡੀਕ ਕਰਦਾ, ਕੋਈ ਬੰਦਾ ਮਰੇ ਫੇਰ ਦੇਖਾਂਗੇ।
ਫਿਰ ਉਸ ਤੋਂ ਬਾਅਦ ਕਹਿੰਦੇ ਕਿ ਅਸੀਂ ਉਹਦੇ ਘਰ ਨੂੰ ਇੰਨਾ ਫੰਡ ਦਿੰਨੇ ਆ,
ਹਲੇ ਲੱਤ ਬਾਂਹ ਹੀ ਟੁੱਟੀ ਹੈ ਤਾਂ ਕੀ ਹੋ ਗਿਆ ਕਿਸੇ ਦੀ, ਤਾਂ ਕਿਆ ਹੋ ਗਿਆ, ਕੁਛ ਨਹੀਂ ਹੁੰਦਾ।
ਬਹੁਤ ਬੰਦੇ ਡਿੱਗਦੇ ਆ। ਪਾਣੀ ਵੀ ਇੱਥੇ ਰਹਿੰਦਾ, ਹਮੇਸ਼ਾ ਖੜਾ ਰਹਿੰਦਾ ਪਾਣੀ, ਹਮੇਸ਼ਾ ਖੜਾ ਰਹਿੰਦਾ।
ਆ ਕਨੈਕਸ਼ਨ ਸੂਰੀ ਸਾਹਿਬ, ਉਸ ਦਿਨ ਆਪਾਂ ਗੱਲ ਕਰਦੇ ਸੀ, ਇਹਨਾਂ ਨੇ ਪੱਟਿਆ ਸੀ, ਮੰਡੇ ਆਏ ਸੀ, ਇਹਨਾਂ ਨੇ ਟੋਆ ਪੱਟਿਆ ਸੀਗਾ ਤੇ ਮੈਂ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ। ਇਹਨਾਂ ਦਾ ਆਪਣਾ ਜਿਹੜਾ ਪਾਈਪ ਆ ਨਾ ਚਾਰ ਇੰਚੀ, ਉਹ ਲੀਕ ਸੀਗਾ। ਉਹਦੇ ਵਿੱਚ ਇਹਨਾਂ ਨੇ ਸਿੱਕਾ ਸੁੱਕਾ ਠੋਕਿਆ ਤੇ ਬਾਅਦ ਚੋਂ ਇੱਕ ਕਨੈਕਸ਼ਨ ਸੀਗਾ ਉਹਦੇ ਵਿੱਚ, ਉਹਦਾ ਯੂਨੀਅਨ ਪਤਾ ਨਹੀਂ ਕੀ ਹੋਇਆ, ਕੀ ਕੀਤਾ, ਜਾਂ ਕਰਦਿਆਂ ਨੇ ਹਿੱਲ ਗਿਆ ਜਾਂ ਖੋਲਤਾ, ਤੇ ਬਾਅਦ ਚੋਂ ਕਹਿੰਦੇ ਆ ਕਨੈਕਸ਼ਨ ਲੀਕ ਆ ਜੀ। ਮੈਂ ਕਿਹਾ ਯਾਰ ਪਹਿਲਾਂ ਤਾਂ ਹੈ ਨਹੀਂ ਸੀ, ਇਹਨੂੰ ਕੱਸ ਕੇ ਦੇਖ ਲਓ। ਕਹਿੰਦਾ ਇਹਦੀ ਚੂੜੀ ਫ੍ਰੀ ਆ, ਇਹਦੀ ਚੂੜੀ ਫ੍ਰੀ ਆ ਜੀ ਯੂਨੀਅਨ ਦੀ, ਤੇ ਸਾਨੂੰ ਨਹੀਂ ਪਤਾ ਜੀ।
ਉਹ ਤੁਸੀਂ ਤੁਹਾਡੇ ਫਰੀ ਕੀਤੀ ਆ।
ਤੇ ਉਸ ਤੋਂ ਬਾਅਦ ਇਹਨਾਂ ਨੇ ਪਿੱਛੋਂ ਮੋਟਰ ਚਲਵਾਤੀ, ਉਹਨੂੰ ਬੰਦ ਕਰਤਾ। ਕਹਿੰਦੇ ਮਿੱਟੀ ਪਾ ਦਿੰਨੇ ਆ, ਜਿਹਦਾ ਹੋਊਗਾ ਆਪੇ ਠੀਕ ਕਰਵਾ ਲਊਗਾ, ਜਾਂ ਫਿਰ ਅਸੀਂ ਠੀਕ ਕਰਨਾ ਤਾਂ ਫਿਰ ਅਸੀਂ ਪੈਸੇ ਲੈਣੇ ਆ।
ਇਹ ਜ਼ਿੰਮੇਵਾਰ ਵਾਲੀ ਗੱਲ ਤਾਂ ਨਹੀਂ, ਜ਼ਿੰਮੇਵਾਰੀ ਵਾਲੀ ਗੱਲ ਤਾਂ ਨਹੀਂ ਹੈਗੀ ਇਹ।
ਅਸੀਂ ਤੁਹਾਡੇ ਨਾਲ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ, ਕਨੈਕਸ਼ਨ ਵੀ ਸਾਡਾ ਹੀ ਨਿਕਲਿਆ, ਕਨੈਕਸ਼ਨ ਵੀ ਸਾਡਾ ਨਿਕਲਿਆ।
ਤੁਹਾਡਾ ਕਿੰਨਾ ਕਿੰਨਾ ਖਰਚਾ ਹੋ ਗਿਆ? ਅੱਛਾ
ਕਹਿੰਦੇ ਤਿੰਨ ਹਜ਼ਾਰ ਰੁਪਈਆ ਲੱਗਣਾ ਜੀ, ਤੇ ਦੋ ਹਜ਼ਾਰ ਨੂੰ ਮਨਾਏ ਜੀ ਉਹ,
ਅੱਛਾ ਅੱਛਾ, ਬਾਰਗਨਿੰਗ ਕਰਨੀ ਪਈ ਹੈ ਸਰਕਾਰੀ ਕੰਮ 'ਚ ਵੀ।
ਦੋ ਹਜ਼ਾਰ ਨੂੰ ਮਨਾਏ। ਹਾਂਜੀ ਹਾਂਜੀ। ਤੇ ਮੈਨੂੰ ਕਹਿੰਦਾ ਰੇਤਾ ਲਿਆਓ ਜੀ ਇੱਕ, ਉਹਦੇ ਵਿੱਚ ਪਾਣਾ ਪੈਣਾ। ਮੈਂ ਘਰੋਂ ਪੰਜ ਮਿੰਟ ਦੇ ਵਿੱਚ ਵਿੱਚ ਰੇਤਾ ਲੈ ਕੇ ਆ ਗਿਆ, ਮੇਰੇ ਆਂਦਿਆਂ ਨੂੰ ਉਹੀ ਯੂਨੀਅਨ ਕਸਤਾ, ਸਭ ਕੁਝ ਸੈੱਟ ਹੋ ਗਿਆ। ਮੈਨੂੰ ਕਹਿੰਦਾ ਠੀਕ ਹੋ ਗਿਆ ਜੀ।
ਕਿਹੜੇ ਡਿਪਾਰਟਮੈਂਟ ਤੋਂ ਐਸੀ ਕੁਛ ਯਾਦ ਹੈ?
ਕਮੇਟੀ ਵਾਲੇ ਸੀਗੇ ਜੀ, ਹੁਣ ਨਾਮ ਤਾਂ ਹੁਣ ਤੁਹਾਨੂੰ ਪਤਾ ਹੀ ਆ ਕਿਹੜੇ ਬੰਦੇ ਆ ਜੀ, ਤਿੰਨ ਬੰਦੇ ਆ ਕੰਮ ਕਰਦੇ ਜਿਹੜੇ ਕਮੇਟੀ ਵਾਲੇ, ਸੀਵਰ ਦਾ ਕੰਮ ਇਹਦਾ ਕੰਮ ਕਰਦੇ,
एक तो मोटू जो
ਤਿੰਨ
ਵਾਟਰ ਸਪਲਾਈ।
था काका था, वो पूरा हो गया।
ਬੰਦੇ ਦੋ ਹਜ਼ਾਰ ਲੈ ਗਏ,
एक मोटू जो था, वो तो पूरा हो गया,
ਦੋ ਹਜ਼ਾਰ ਰੁਪਏ ਲੈ ਗਏ ਜੀ, ਦੁਪਹਿਰੇ ਵਿਹਲੇ ਹੋ ਗਏ ਸੀ ਉਹ।
ਉਹ ਤਾਂ ਚਲਾ ਗਿਆ ਹੁਣ। ਉਹ ਤਾਂ
ਪਰ ਪ੍ਰੋਪਰ ਮੁਰੰਮਤ ਤਾਂ ਨਹੀਂ ਹੋਈ।
वो तो चला गया ना, वही करके गया था।
ਮੁਰੰਮਤ ਹਲੇ ਵੀ ਨਹੀਂ ਹੋਈ, ਹਲੇ ਵੀ ਅੱਗੇ ਲੀਕੇਜ ਆ ਜੀ।
जिसका वाला जो किया था वही किया था।
ਹੁਣ ਕਹਿੰਦੇ ਫਿਰ ਉਦੋਂ ਮੰਡੇ ਕਹਿੰਦੇ ਕਹਿੰਦੇ ਲੀਕੇਜ ਅੱਗੇ ਵੀ ਆ ਤੇ ਕੱਲ੍ਹ ਨੂੰ ਆਵਾਂਗੇ ਆ ਦੁਬਾਰਾ ਮੰਡੇ, ਹੁਣ ਕੱਲ੍ਹ ਪਰਸੋਂ ਨੂੰ ਆ ਜਾਣਾ।
ਕਹਿੰਦੇ ਦੋ ਤਿੰਨ ਦਿਨ ਬਾਅਦ ਕਰਾਂਗੇ ਜੀ, ਠੀਕ ਹੈ, ਏਦਾਂ ਕਹਿੰਦੇ ਦੋ ਤਿੰਨ ਦਿਨ ਬਾਅਦ ਕਰਾਂਗੇ।
दो तीन दिन बाद आएंगे, ठीक है।
ਅਸੀਂ ਕਿਹਾ ਜੇ ਉਹ ਪੱਟਿਆ ਉਹ ਠੀਕ ਹੈ, ਤੁਹਾਨੂੰ ਲੱਗਦਾ ਤਾਂ ਇਹ ਵੀ ਕਰ ਦਿਓ। ਕਹਿੰਦੇ ਦੋ ਤਿੰਨ ਦਿਨ ਬਾਅਦ ਆ ਕੇ ਕਰਾਂਗੇ ਜੀ। ਆ ਹੋ ਗਏ ਤਿੰਨ ਚਾਰ ਦਿਨ ਹੋ ਗਏ ਅੱਜ, ਹਫ਼ਤਾ ਹੀ ਹੋ ਗਿਆ, ਸੋਮਵਾਰ ਹੀ ਆਏ।
ਹਫਤਾ ਹੋ ਗਿਆ ਜੀ, ਸੋਮਵਾਰ ਆਏ ਸੀ, ਸੋਮਵਾਰ ਆਏ ਸੀ, ਸ਼ਨੀਵਾਰ ਹੋ ਗਿਆ।
ਇੱਥੇ ਇੰਨੀ ਕੁ ਸਲਿੱਪਰੀ ਹੋ ਜਾਂਦੀ ਆ।
ਇਹ ਤਾਂ ਮੀਂਹ ਵਾਲੇ ਐਂ ਲੱਗਦਾ ਹਾਲਾਤ ਆ।
ਨਹੀਂ ਨਹੀਂ, ਹਮੇਸ਼ਾ ਹੁੰਦੀ, ਮੀਂਹ ਤੋਂ ਨਹੀਂ, ਇਦਾਂ ਹੀ ਹੁੰਦੀ ਆ।
ਮੈਂ ਕਰ ਦੇਖਣ ਨੂੰ ਐ ਲੱਗਦਾ।
ਐਨੀ ਸਲਿੱਪਰੀ ਹੋ ਜਾਂਦੀ ਆ, ਤੁਸੀਂ ਪੁੱਛੋ ਕਿ ਕਿੰਨੇ ਬੰਦੇ ਡਿੱਗਦੇ ਹੋਊਗੇ ਰੋਜ਼।
पानी चलेगा ना, पानी आने वाली
ਇੱਥੇ ਹਮੇਸ਼ਾ ਬੰਦੇ ਡਿੱਗਦੇ ਆ।
ਅੱਛਾ, ਜਿਹੜੇ ਆ ਦੁਕਾਨਦਾਰ ਨੇ, ਦੁਕਾਨਦਾਰ ਨੂੰ ਕਿੰਨਾ ਕਿੰਨੀ ਪ੍ਰਭਾਵਿਤ ਹੋ ਰਹੀ ਹੈ ਮਾਰੇ ਤਰੀਕੇ।
ਦੁਕਾਨਾਂ ਵਾਲਿਆਂ ਨੂੰ ਗਾਹਕ ਕਿੱਥੇ ਵੜ ਜਾਣਾ ਇਹਨਾਂ ਦੇ।
ਗਾਹਕ ਹੀ ਹੈ ਨਹੀਂ ਜੀ, ਮਾਰਕੀਟ ਬਹੁਤ ਡਾਊਨ ਜਾ ਰਹੀ ਹੈ, ਬਿਲਕੁਲ ਹੀ ਗਾਹਕ ਹੈ ਨਹੀਂ ਜੀ।
मार्केट जीरो हो गया है बाकी मुंह देख रहे हैं सवेरे से,
ਕਿਆ ਕਰੀਏ ਹੁਣ ਦੱਸੋ।
ਦੇਖੋ, ਜੇ ਕੋਈ ਰਾਹ ਜਿਹੜਾ ਰਾਹਗੀਰ ਆ, ਆਉਣ ਜਾਣ ਵਾਲਾ, ਤਾਂ ਨਹੀਂ ਨਹੀਂ ਰੁਕੂਗਾ, ਕਹੂਗਾ ਗੰਦ ਆ।
ਹੁਣ ਸਾਡੇ ਮੂਹਰੇ ਗਾਹਕ ਖੜਦਾ, ਗਾਹਕ ਖੜਦਾ, ਛੱਟੇ ਪੈਂਦੇ ਆ। ਆਹ ਦੋ ਵਾਰੀ ਸ਼ੀਸ਼ੇ ਬਣਾ ਚੁੱਕੇ ਅਸੀਂ, ਪਹਿਲਾਂ ਉਹ ਬਣਾਇਆ, ਉੱਪਰੋਂ ਬਣਾਇਆ।
ਹੱਲ ਕਰ ਕਿਉਂ ਨਹੀਂ ਰਹੇ?
ਹੁਣ ਕਮੇਟੀ ਵਾਲੇ ਹੁਣ ਬੇੜਾ ਗਰਕ ਹੋਇਆ ਹੈ।
ਜੇ ਜੇ ਹੁਣ ਸੜਕ ਦੇ ਵਿੱਚ ਵੀ ਪਾਈਪ ਆ, ਦੁਕਾਨਦਾਰ ਨੇ ਪੈਸੇ ਦੇ ਕੇ ਠੀਕ ਕਰਾਉਣੇ ਆ, ਠੀਕ ਫੇਰ ਵੀ ਨਹੀਂ ਹੋਣੇ, ਤਾਂ ਆਮ ਬੰਦਾ ਕਰੂਗਾ ਕੀ ਫਿਰ?
ਹੂੰ।
ਸੂਰੀ ਸਾਹਿਬ, ਗੱਲ ਪਤਾ ਕੀ ਹੈ ਜੀ, ਹਲੇ ਵੋਟਾਂ ਨੂੰ ਸਾਲ ਰਹਿੰਦਾ ਤਾਂ ਇਹ ਦਿੱਕਤ ਆ। ਹਲੇ ਵੋਟਾਂ ਨੂੰ ਸਾਲ ਰਹਿੰਦਾ, ਹਲੇ ਚਾਰ ਸਾਲ ਹੋ ਗਏ ਹੁਣ। ਹੁਣ ਇਹਨਾਂ ਦੇ ਢਾਈ ਸਾਲ ਕੰਮ ਕਰਨਾ ਹੁੰਦਾ, ਢਾਈ ਸਾਲ ਇਹਨਾਂ ਨੇ ਫੇਰ ਉਡੀਕਣਾ ਹੁੰਦਾ ਗਾਂਹ, ਫਿਰ ਮੁੱਦਾ ਵੀ ਚਾਹੀਦਾ ਕੋਈ ਨਾ ਕੋਈ ਵੋਟਾਂ ਲੜਨ ਲਈ।
ਜੀ। ਆਹ ਦਿਖਾਓ ਜੀ, ਇਹਨਾਂ ਦਾ ਸ਼ੀਸ਼ਾ ਫਰਿੱਜ ਦਾ ਟੁੱਟ ਗਿਆ ਸੀਗਾ। ਤਾਂ ਇਹ
ਬਥੇਰਿਆਂ ਦੇ ਟੁੱਟੇ, ਸਾਰਿਆਂ ਦੇ ਟੁੱਟੇ ਆ ਜੀ ਸ਼ੀਸ਼ੇ ਦਾ ਸਾਰਿਆਂ ਨੂੰ। ਮੈਂ ਦਿਖਾ ਦਿੰਦਾ ਹੁਣ, ਮੈਂ ਦਿਖਾ ਦਿੰਦਾ, ਉਹ ਫੋਟੋ ਖਿੱਚ ਲਓ ਫੋਟੋ, ਸ਼ੀਸ਼ਾ ਟੁੱਟਿਆ। ਹੁਣ ਕਿੰਨੀ ਕੁ ਵਾਰ ਬਦਲਾਈ ਜਾਈਏ ਅਸੀਂ ਸ਼ੀਸ਼ੇ ਜੀ, ਕਿੰਨੀ ਕੁ ਵਾਰ ਬਦਲਾਈ ਜਾਈਏ ਸ਼ੀਸ਼ੇ, ਬਹੁਤ ਮੁਸ਼ਕਲ ਆ।
ਇਹਦਾ ਕੋਈ ਤੁਹਾਨੂੰ ਤੁਹਾਨੂੰ ਲੱਗਦਾ ਕੋਈ ਹੱਲ ਇਹਦਾ ਹੋ ਸਕਦਾ?
ਸਾਨੂੰ ਤਾਂ ਕੋਈ ਨਜ਼ਰ ਹੀ ਨਹੀਂ ਆਉਂਦਾ ਵੀ ਹੱਲ ਹੋਊਗਾ ਇਹਦਾ ਜੀ। ਨਹੀਂ ਨਹੀਂ, ਸਾਨੂੰ ਤਾਂ ਨਹੀਂ ਕੋਈ ਨਜ਼ਰ
ਮੁਸ਼ਕਲ ਆ ਜੀ, ਬਹੁਤ ਮੁਸ਼ਕਲ ਆ।
समस्या है, उसमें कोई हल नहीं लगता ना।
ਆਉਂਦਾ। ਜੇ ਸਰਕਾਰ ਹੀ ਹੈ ਨਹੀਂ ਤਾਂ ਹੱਲ ਕਾਹਦਾ ਨਜ਼ਰ ਆਉਣਾ।
ਸਰਕਾਰ, ਤੁਸੀਂ ਪ੍ਰੈਸ ਰਿਪੋਰਟਰ, ਤੁਸੀਂ ਦੱਸੋ, ਸਰਕਾਰ ਨਾਮ ਦੀ ਕੋਈ ਚੀਜ਼ ਹੈਗੀ ਆ?
ਇਹ ਲਲਿਤ ਮੋਹਨ ਪਾਠਕ ਕਹਿੰਦੇ ਮੇਰੇ ਮੇਰੇ ਕੋਲ ਤਾਂ ਐਮਐਲਏ ਐਮਐਲਏ ਨਾਲੋਂ ਜ਼ਿਆਦਾ ਪਾਵਰ ਹੈ ਕਹਿੰਦੇ।
ਲਲਿਤ ਮੋਹਨ, ਉਹ ਫਿਰ ਲਲਿਤ ਮੋਹਨ ਪਾਠਕ ਨੂੰ ਲੰਮਾ ਪੈ ਜੋ ਸਾਡੇ ਉੱਤੇ ਆਪ ਆ ਕੇ ਦੱਸੋ।
पहले तो मोदी भी नहीं देखने आया आज तक, जीत कर गया था,
ਆਓ ਦੇਖੋ, ਮੈਂ ਉਹ ਐਮ
ਗੱਲ ਤਾਂ ਇਹ ਆ,
ਮੈਨੂੰ ਤਾਂ ਹਲੇ ਤੱਕ ਸੂਰੀ ਸਾਹਿਬ ਉਹ ਕੰਗ ਸਾਹਿਬ ਨਹੀਂ ਭੁੱਲਦੇ, ਜਦੋਂ ਉੱਥੇ ਨਹਿਰੂ ਗੇਟ ਚੌਂਕ ਚੋਂ ਕਹਿੰਦੇ ਸੀ ਨਾ ਆਹ ਰੇਲਵੇ ਰੋਡ ਬਣਾਤੀ।
जीत के गया था, अभी कभी आया
ਮੈਂ ਕਿਹਾ ਜੀ ਰੇਲਵੇ ਰੋਡ ਦੀ ਸੜਕ ਕਹਿੰਦੇ ਆ ਬਣਾ ਦਿਆਂਗੇ, ਆਹ ਸੀ ਲੈ ਜਾ ਬਣਾ ਦਿਆਂਗੇ।
ਹਾਂ,
ਤੇ ਲਲਿਤ ਮੋਹਨ ਪਾਠਕ ਇਲੈਕਸ਼ਨ ਵੇਲੇ ਕਹਿੰਦੇ ਸੀਗੇ ਕਿ ਭਗਵੰਤ ਮਾਨ ਜੀ ਨੇ ਮੈਨੂੰ ਐਮਐਲਏ ਨਾਲੋਂ ਜ਼ਿਆਦਾ ਪਾਵਰਾਂ ਦੇ ਦਿੱਤੀਆਂ।
ਆਹ ਤੁਹਾਡੇ ਸਾਹਮਣੇ ਬਣੀ ਉਹ ਦੇਖ ਲੈ,
ਹੁਣ ਪਾਵਰਾਂ ਵਰਤਦੇ ਨਹੀਂ ਪਏ।
ਉਹ ਭੰਡਾਂ
ਜਿਹੜੇ ਜਿਹੜੇ ਪੁਰਾਣੇ ਐਮਐਲਏ ਸੀਗੇ, ਉਹਨੇ ਵੀ ਇੱਥੇ ਨਹੀਂ ਪੱਥਰ ਲਾਇਆ ਸੀਗਾ, ਉਹ ਵੀ ਨਹੀਂ ਨਜ਼ਰ ਆਉਂਦੇ ਕਿਤੇ, ਵੀ ਘੱਟੋ ਘੱਟ ਆਵਾਜ਼ ਹੀ ਚੱਕ ਲਓ।
कोई नजर नहीं आता। नछत्तर पाल जी जीत गए थे, एक दिन घूम कर देखने भी आए, एक दिन देखने भी आए।
ਆਹ ਵੀ ਗੱਲ ਹੈ ਜੀ, ਉਹਨਾਂ ਤਾਂ ਭੁੱਲੇ ਗਏ ਅਸੀਂ।
जब से जीते हैं तब से देखने भी नहीं मुड़ गया है। देखने जी रविदास चौक कैसा है या कैसा नहीं है, ठीक है कि जाइए।
ਉਹਨਾਂ ਨੂੰ ਯਾਦ ਕਰਾ ਉਹਨਾਂ ਨੂੰ ਯਾਦ ਕਰਾਉਣਾ ਪੈਣਾ ਸਾਰਿਆਂ ਦੇ ਐਮਐਲਏ ਆ।
याद कर, याद क्या करना, याद तो फिर वो इलेक्शन आएगा तभी याद होगा।
ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਸੂਰੀ ਸਾਹਿਬ, ਇਹ ਨਾ ਸਿਰਫ ਨਗਰ ਕੀਰਤਨ ਤੇ ਹੀ ਦਿਖਦੇ ਆ, ਉਦਾਂ ਨਹੀਂ ਦਿਖਦੇ।
नगर कीर्तन में भी नहीं आ रहा है, नगर कीर्तन में भी नहीं आया, कहीं को नगर कीर्तन हुआ नहीं है,
ਗੁਰਦੁਆਰਾ ਸਾਹਿਬ ਦੇ ਉੱਤੇ ਮੋਹਰੇ ਹੀ ਦਸ ਮਿੰਟ ਦੇਖ
ਮੈਂ ਮੈਂ ਕਹਿੰਦਾ ਡਾਕਟਰ ਨਛੱਤਰਪਾਲ ਜੀ ਨੂੰ ਯਾਦ ਕਰਾ ਦਿਓ ਕਿ ਤੁਸੀਂ ਐਮਐਲਏ ਆ ਸਾਡੇ, ਹਾਲ ਚਾਲ ਪੁੱਛ ਲਿਆ ਕਰੋ।
नजर ही नहीं आ रहा। एमएलए वही है, वही असी वो वो के पूछेंगे, असी पूछने जाना यही है जो एमएलए साहब।
है।
ਜੀ ਜੀ ਜੀ, ਸਾਰਿਆਂ ਤੋਂ ਪਰੇਸ਼ਾਨ ਨੇ। ਕੋਈ ਐ ਨਾ ਕਵੇ ਕਿ ਜੀ ਫਲਾਨੀ ਪਾਰਟੀ ਵਾਲਾ, ਇਹ ਆਮ ਲੋਕ ਨੇ, ਕਿਸੇ ਪਾਰਟੀ ਵਾਲੇ ਨਹੀਂ, ਸਥਾਨਕ ਲੋਕ ਨੇ, ਮਜਬੂਰ ਨੇ, ਪਰੇਸ਼ਾਨ ਨੇ, ਖਦਸ਼ੇ ਇਹਨਾਂ ਦੇ ਵੱਡੇ ਨੇ।
ਸਾਡੀ ਇੱਕ ਰਿਕੁਐਸਟ ਇਹ ਆ ਵੀ ਇਹਨਾਂ ਨੂੰ ਚਾਹੇ ਇਹ ਅਸੀਂ ਇਹ ਰਿਕੁਐਸਟ ਕਰਦੇ ਆ ਬੱਲੂ ਉਹਨਾਂ ਨੂੰ, ਪ੍ਰਧਾਨ ਉਹਨਾਂ ਨੂੰ, ਸਾਰਿਆਂ ਨੂੰ ਵੀ ਇੱਥੇ ਲਾਲ ਮਿੱਟੀ ਨਾ ਪਾਣ।
ਜੀ,
ਲਾਲ ਮਿੱਟੀ ਸੁੱਕ ਕੇ ਐਨੀ ਉੱਡਦੀ ਆ, ਐਨੀ ਉੱਡਦੀ ਆ ਕਿ ਜਿਹੜਾ ਮਾੜਾ ਮੋਟਾ ਗਾਹਕ ਆਣਾ ਉਹ ਵੀ ਨਹੀਂ ਆਉਂਦਾ।
ਉਹ ਨਗਰ ਨਗਰ ਕੀਰਤਨ ਲਈ ਨਾ ਉਹ ਲਾਲ ਮਿੱਟੀ ਪਾ ਕੇ ਸਟੇਬਲ ਕਰ ਦਿੰਦੇ ਆ, ਬੈਲੈਂਸ ਕਰ ਦਿੰਦੇ ਸਾਰਾ ਜੀ।
ਸਾਡੇ ਸ਼ੀਸ਼ੇ ਲੱਗੇ ਆ, ਸਾਡੇ ਬੰਦ ਪਿਆ ਤਾਂ ਵੀ ਐਨੀ ਲਾਲ ਮਿੱਟੀ ਅੰਦਰ ਆਉਂਦੀ ਹੈ ਜਿਹਦਾ ਹਿਸਾਬ ਕੋਈ ਨਹੀਂ। ਤੁਸੀਂ ਬਿਲਡਿੰਗਾਂ ਤਾਂ
ਆਪ ਤਾਂ ਉਹਨੇ ਲੰਘ ਜਾਣਾ,
ਉਹ ਸਾਡੇ ਜ਼ਖਮਾਂ ਦੇ ਉੱਪਰ ਲੂਣ, ਸਾਡੇ ਜ਼ਖਮਾਂ ਦੇ ਉੱਪਰ ਲੂਣ ਪਾ ਜਾਂਦੇ ਆ, ਆਪ ਲੰਘ ਜਾਂਦੇ ਆ, ਆਪ ਉਹ ਲੰਘ ਜਾਂਦੇ ਆ।
ਉਹ ਉਹ ਸਾਰਿਆਂ ਨਾਲੋਂ ਜ਼ਿਆਦਾ ਉਹ ਹੋਰ ਵੀ, ਹਾਂ, ਉਹ ਸਾਡੇ ਜਗ੍ਹਾ ਦੇ ਉੱਪਰ ਲੂਣ ਪਾਉਂਦੇ ਆ, ਜਿਹੜੇ ਮਿੱਟੀ ਪਾ ਜਾਂਦੇ ਆ।
ਬਾਅਦ ਚੋਂ ਅਸੀਂ ਉਹਨੂੰ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਅਸੀਂ ਦੇਖਦੇ ਆ ਜੀ।
ਸ਼ੋਭਾ ਯਾਤਰਾ ਕੱਢ ਦਿੰਦੇ, ਸ਼ੋਭਾ ਯਾਤਰਾ ਵੇਲੇ ਮਿੱਟੀ ਪਾਉਂਦੇ ਆ ਲਾਲ। ਸ਼ੋਭਾ ਯਾਤਰਾ ਵੇਲੇ ਪਹਿਲੋਂ ਪਾਈ ਸੀਗੀ ਜਿਸਲੇ ਆਪਣੇ ਇਹ ਵਾਲਮੀਕੀ ਜੀ ਦਾ ਹੋਇਆ ਸੀਗਾ ਜੀ, ਉਦੋਂ ਮਿੱਟੀ ਪਾਈ ਇਹਨਾਂ ਨੇ। ਹੁਣ ਗੁਰਦਾਸ ਰਵਿਦਾਸ ਜਯੰਤੀ ਆਣੀ, ਫੇਰ ਪਾ ਜਾਣੀ ਆ। ਸਾਡੀ ਇਹ ਰਿਕੁਐਸਟ ਹੈ ਕਿ ਇੱਥੇ ਮਿੱਟੀ ਨਾ ਉਹ ਪਾਣ, ਉਹ ਹੋਰ ਵੀ ਜ਼ਿਆਦਾ ਪਰੇਸ਼ਾਨੀ ਪੈਦਾ ਕਰੇ।
ਬਾਅਦ ਚ ਹੋ ਜਾਂਦੀ।
ਬਹੁਤ ਬਾਅਦ ਵਿੱਚ ਸੁੱਕ ਜਾਂਦੀ ਹੈ, ਇੰਨੀ ਉੱਡਦੀ ਆ, ਸਾਡੇ ਗੱਡੀਆਂ ਦੇ ਟਾਇਰਾਂ ਨਾਲ ਅੰਦਰ ਇੰਨੀ ਜਾਂਦੀ ਹੈ ਸਾਰਿਆਂ ਦੇ ਹੀ, ਮੈਂ ਮੇਰੇ ਇਕੱਲੇ ਦੇ ਨਹੀਂ ਹੈ।
ਸਾਡੇ ਅੰਦਰ ਬਹੁਤ ਜਾਂਦੀ ਹੈ ਜੀ ਉਹ, ਸਾਡੇ ਅੰਦਰ ਬਹੁਤ
ਤੁਹਾਡੀ ਤੁਹਾਡੀ ਹੈਲਥ ਨੂੰ ਵੀ ਪ੍ਰੋਬਲਮ ਆ ਰਹੀ ਉਹਦੇ ਨਾਲ।
ਨੈਚੁਰਲੀ ਇੰਨੀ ਬਰੀਕ ਮਿੱਟੀ ਹੈ, ਡਸਟ ਇੰਨੀ ਮਿੱਟੀ ਹੁੰਦੀ ਹੈ ਤਾਂ ਉਹ ਸਾਨਾ ਅੰਦਰ ਹੀ ਜਾਂਦੀ ਹੈ ਜੀ।
ਜਾਂਦੀ ਹੈ ਜੀ।
ਉਹ
ਉਹ ਤਾਂ ਇੱਟਾਂ ਦਾ ਇੱਟਾਂ ਦਾ ਚੂਰਾ ਜੀ ਉਹ ਜਿਹੜਾ ਲੈ ਕੇ ਆਉਂਦੇ ਆ। ਉਹ ਦੇਖੋ ਉੱਥੇ ਹਲੇ ਵੀ ਪਿਆ ਸੀਗਾ
ਹਜੇ ਵੀ ਪਿਆ ਦੇਖੋ,
ਕੇਰੀ ਕੇਰੀ ਜਿਹਨੂੰ ਕਹਿੰਦੇ ਆ,
ਕੇਰੀ, ਹਾਂਜੀ, ਉਹ ਪਾ ਦਿੰਦੇ ਆ ਜੀ, ਉਹ ਬੈਲੈਂਸ ਹੋ ਜਾਂਦਾ
ਇੱਟਾਂ ਦੇ ਪੀਪੀਆਂ ਇੱਟਾਂ ਦੇ,
ਉਹ ਜ਼ਹਿਰੀ ਹੈ, ਜ਼ਹਿਰੀ
ਜੀ ਕਿ ਮਹਾਰਾਜ ਦੀ ਝਾਂਕੀ ਬਹੁਤ ਪ੍ਰੋਪਰ ਤਰੀਕੇ ਨਾਲ ਲੰਘੇ ਜੀ, ਉਹਨੂੰ ਹਿੱਲ ਜੁਲ ਨਾ ਹੋਵੇ, ਬਸ ਇਸ ਕਰਕੇ ਪਾਉਂਦੇ ਆ ਉਹ।
ਬਸ ਇਹ ਇਸ ਕਰਕੇ ਉਹ ਪਾਉਂਦੇ ਆ।
ਤੇ ਬਾਅਦ ਚ ਉਹ ਪੰਦਰਾਂ ਦਿਨ ਵੀਹ ਦਿਨ ਸਾਡੇ ਉੱਪਰ ਜਿਹੜੀ ਸਿਰ ਸਾਡੇ ਸਿਰਾਂ 'ਚ
ਉਸ ਤੋਂ ਬਾਅਦ ਥੋੜਾ ਉਹਨੂੰ ਪਤਾ ਕਿ ਅਸੀਂ ਕੀ
ਅੱਖਾਂ ਨੂੰ ਵੀ ਬਹੁਤ ਨੁਕਸਾਨ ਹੁੰਦਾ ਉਹਦਾ।
ਸਾਡੀਆਂ ਅੱਖਾਂ 'ਚ ਪੈਂਦੀ ਆ,
ਅੱਖਾਂ 'ਚ ਜਦ ਪੈਂਦੀ ਨਾ, ਫੇਰ ਬਹੁਤ ਨੁਕਸਾਨ ਹੁੰਦਾ ਅੱਖਾਂ ਨੂੰ ਵੀ, ਗਾਹਕ ਵੀ ਪਰੇ।
ਅੱਖਾਂ 'ਚ ਪੈਂਦੀ ਹੈ। ਦੇਖੋ, ਢੁਕਵਾਂ ਹੱਲ ਕਰਨਾ ਚਾਹੀਦਾ ਇਹਨਾਂ ਨੂੰ, ਇਹ ਨਹੀਂ ਕਿ ਟੈਂਪਰੇਰੀ ਹੱਲ।
ਜਿਹੜਾ ਸਾਡੇ ਰੇਹੜੀ ਵਾਲਾ, ਉਹਦਾ ਮਾਲ ਵੀ ਖਰਾਬ ਹੁੰਦਾ।
ਆਪਣੀ ਆਪਣੀ ਨਾਕਾਮੀ ਲੁਕੋ ਲੈਂਦੇ ਆ, ਸਾਡੇ ਜ਼ਖਮਾਂ ਤੇ ਲੂਣ ਪਾ ਜਾਂਦੇ ਆ ਜੀ। ਇਹ ਕੰਮ ਹੋਇਆ ਇਹਨਾਂ ਦਾ।
ਜ਼ਖਮ ਬਾਅਦ ਚ ਰੜਕਦੇ ਆ।
ਬਾਅਦ ਚ ਰੜਕਦੇ ਜੀ, ਮਹੀਨਾ ਮਹੀਨਾ ਰੜਕਦੇ ਰਹਿੰਦੇ ਆ।
ਚਲੋ ਮਤਲਬ ਤਾਂ ਇਹ ਆ ਵੀ ਇਹਦਾ ਹੱਲ ਹੋਣਾ ਚਾਹੀਦਾ ਆ। ਮੁੱਕਦੀ ਗੱਲ ਇਹ ਆ ਵੀ ਇਹਦਾ ਹੱਲ ਹੋਣਾ ਚਾਹੀਦਾ।
ਕਿੱਦਾਂ ਹੋਊਗਾ, ਕਿੱਦਾਂ ਜੀ ਹੋ ਹੋ ਇਹਦਾ ਇਹਦਾ ਪੀੜ ਦਾ ਦੱਸੀ ਜਾਂਦੇ ਆ, ਇਲਾਜ ਕਿੱਦਾਂ ਹੋਊਗਾ
ਇਹ ਹੁਣ ਤੁਸੀਂ ਦੇਖੋ ਨਾ, ਕਿਸ ਤਰ੍ਹਾਂ ਸਮਝ ਤੋਂ ਬਾਹਰ ਕੰਮ ਆ। ਕਈ ਵਾਰੀ ਤੁਸੀਂ ਕਰ ਚੁੱਕੇ ਆ ਜੀ, ਕਰੀ ਕਈ ਵਾਰੀ।
ਜੀ? ਕੀ ਹੱਲ ਕਿੱਦਾਂ ਕਰ ਸਕਦੇ, ਕੋਈ ਹੈ ਆਈਡੀਆ ਕੋਈ?
ਹੱਲ ਇਹ ਤਾਂ ਜੀ ਹੁਣ ਪ੍ਰਸ਼ਾਸਨ ਨੇ ਕਰ ਸਕਦਾ, ਸਰਕਾਰ ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਵੀ ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਪੰਜਾਬ 'ਚ ਕੋਈ।
ਇਹ ਤਾਂ ਐਡਮਿਨਿਸਟ੍ਰੇਸ਼ਨ ਹੀ ਆ ਜੀ, ਐਡਮਿਨਿਸਟ੍ਰੇਸ਼ਨ ਹੀ ਆ। ਜਾਂ ਤਾਂ ਇਦਾਂ ਕਰਦੇ ਆ, ਅਸੀਂ ਪੈਸੇ ਇਕੱਠੇ ਕਰ ਦਿੰਦੇ ਆ ਸਾਰੇ ਦੁਕਾਨਦਾਰ ਬਾਜ਼ਾਰ ਦੇ, ਤਾਂ ਕੰਮ ਕਰਾ ਦੇਣ
ਵੀ ਚਲੋ ਏਦਾਂ ਸ਼ੁਰੂ ਕਰ ਦੇਣ, ਦਸ ਹਜ਼ਾਰ ਆਪਾਂ ਆਪਣੇ ਚੈਨਲ ਵੱਲੋਂ ਦੇ ਦਾਂਗੇ।
ਸੂਰੀ ਸਾਹਿਬ, ਮੈਨੂੰ ਇੱਕ ਗੱਲ ਨਹੀਂ ਪਹਿਲਾਂ ਸਮਝ ਆਈ, ਚਲੋ ਉਹ ਤਾਂ ਬਾਅਦ ਦੀ ਗੱਲ ਆ। ਜਿੱਦਾਂ ਹੁਣ ਕਨੈਕਸ਼ਨ ਮੰਨ ਲਓ ਟੁੱਟ ਗਿਆ ਜਾਂ ਤੋੜ ਦਿੱਤਾ ਗਿਆ, ਜੋ ਵੀ ਕੀਤਾ ਗਿਆ, ਗੱਡੀਆਂ ਦੇ ਵਜਨ ਨਾਲ ਟੁੱਟ ਗਿਆ ਮੰਨ ਲਓ, ਇਹ ਪੈਸੇ ਅਸੀਂ ਦੇਣੇ ਆਪਣੀਆਂ ਜੇਬਾਂ ਚੋਂ?
ਗੱਡੀਆਂ ਦੇ ਵਜ੍ਹਾ ਨਾਲ।
ਉਹੀ ਤਾਂ ਗੱਲ ਹੈ ਨਾ ਕਿ ਸੜਕ ਵਾਲੇ ਕੰਮ ਵੀ ਲੋਕਾਂ ਨੇ ਕਰਾਉਣੇ ਆ।
ਹਾਂ।
ਹੁਣ ਬਿਜਲੀ ਦਾ ਹੀ ਬਿਜਲੀ ਦਾ ਹੀ ਮੰਨ ਲਓ ਕਨੈਕਸ਼ਨ ਆ, ਹੁਣ ਮੈਂ ਵੀ ਕੰਮ ਕਰਦਾ, ਮੀਟਰ ਤੱਕ ਬਿਜਲੀ ਦੇ ਮੀਟਰ ਤੱਕ ਸਪਲਾਈ ਦੇਣੀ ਮਹਿਕਮੇ ਦਾ ਕੰਮ ਆ।
ਇਹ ਕੋਨਾ ਗੱਲ ਬਹੁਤ ਜ਼ਰੂਰੀ ਹੈ ਜੀ।
ਜਿਹੜੇ ਅਨੰਦਪੁਰ ਸਾਹਿਬ ਵਾਲੀ ਰੋਡ ਆ, ਉਹ ਆਨੰਦਗੜ੍ਹ ਵਾਲੇ ਬਾਬੇ ਬਣਾ ਰਹੇ ਆ।
ਜੀ
ਇਹ ਸਰਕਾਰ ਨੂੰ ਸ਼ਰਮ ਨਹੀਂ ਆਉਂਦੀ ਭੰਡਾਂ ਨੂੰ ਸਾਲਿਆਂ ਨੂੰ?
ਚਲੋ ਆਪਾਂ ਮਰਿਆਦਾ ਨਹੀਂ, ਮਰਿਆਦਾ ਦਾ ਉਲੰਘਣਾ ਨਹੀਂ ਕਰਨੀ ਜੀ।
ਨਹੀਂ, ਤੁਸੀਂ ਆਪ ਦੱਸੋ, ਹੁਣ ਬਿਜਲੀ ਦੇ ਜਿੱਦਾਂ ਮਿਸਤਰੀ ਆ, ਉਹ ਆਪਣੇ ਦਫ਼ਤਰ ਵਾਲੇ ਆ, ਉਹ ਸਾਨੂੰ ਸਪਲਾਈ ਘਰ ਤੱਕ ਪਹੁੰਚਾ ਕੇ ਦਿੰਦੇ ਆ। ਇਹਨਾਂ ਨੇ ਸਾਨੂੰ ਸਪਲਾਈ ਪਹੁੰਚਾ ਕੇ ਨਹੀਂ ਦੇਣੀ। ਜੇ ਕੋਈ ਰਾਹ ਦੇ ਵਿੱਚ ਵਿਘਨ ਪੈ ਜਾਂਦੀ, ਉਹ ਮਹਿਕਮੇ ਵਾਲੇ ਆ ਕੇ ਠੀਕ ਕਰਨਾ, ਉਹਨਾਂ ਦਾ ਉਹਨਾਂ ਦਾ ਫਰਜ਼ ਆ।
ਪਰ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਤੁਹਾਡੇ ਤੋਂ ਦੋ ਹਜ਼ਾਰ ਰੁਪਇਆ ਲਿਆ ਕਿਉਂ?
ਬਸ ਏਦਾਂ ਜੋੜ ਕੱਸਣ ਦਾ ਜੀ, ਉਹ ਵੀ ਪਤਾ ਨਹੀਂ ਆਪ ਢਿੱਲਾ ਕੀਤਾ ਤੇ ਆਪ ਕੱਸਤਾ, ਉਹਦਾ ਦੋ ਹਜ਼ਾਰ ਰੁਪਇਆ ਮੈਨੂੰ ਪੈ ਗਿਆ ਜੀ।
ਖਾਨਾ ਪੂਰਤੀ।
ਖਾਨਾ ਪੂਰਤੀ ਸਿਰਫ ਕਿ ਕਨੈਕਸ਼ਨ ਆਪਣਾ ਲੀਕ ਨਿਕਲਿਆ ਕਿ ਇੱਥੋਂ ਬੰਨਾ ਕੱਖ ਨਹੀਂ। ਹੁਣ ਖਰਚਾ ਪਾਣੀ ਕਿਸੇ ਪਾਸੇ ਤੋਂ ਬਣਾਈਏ, ਸ਼ਾਮ ਨੂੰ ਚਾਹੀਦਾ ਵੀ ਆ ਚਾਰ ਚਾਰ ਪੰਜ ਪੰਜ ਸੌ ਸ਼ਰਾਬ ਪੀਣ ਨੂੰ, ਖਾਣ ਪੀਣ ਨੂੰ।
ਦੇਖੋ, ਇਹ ਤੰਗ ਨੇ, ਤਕਲੀਫ 'ਚ ਨੇ ਔਰ ਖਦਸ਼ੇ ਅੱਜ ਤੋਂ ਨਹੀਂ, ਮੇਰੇ ਖਿਆਲ ਪੰਜ ਸਾਲ ਤਾਂ ਮੈਨੂੰ ਪਿੱਟਦੇ ਨੂੰ ਹੋ ਗਿਆ।
ਪੰਜ ਵਾਰ ਤਾਂ ਅਸੀਂ ਕਨੈਕਸ਼ਨ ਸਹੀ ਕਰਾ ਲਿਆ ਜੀ, ਦੋ ਬੰਦਿਆਂ ਨੇ, ਅਸੀਂ ਦੋਵਾਂ ਬੰਦਿਆਂ ਨੇ ਚਾਰ ਪੰਜ ਵਾਰ ਤਾਂ ਅਸੀਂ ਠੀਕ ਕਰਵਾ ਲਿਆ, ਇਹ ਚਾਰ ਪੰਜ ਵਾਰ ਟੁੱਟ ਚੁੱਕਾ ਜੀ ਸਾਡਾ ਆਪਣਾ ਕਨੈਕਸ਼ਨ ਪਰਸਨਲ।
ਪੰਜ ਸਾਲ ਤਾਂ ਮੈਨੂੰ ਲਗਾਤਾਰ ਪਿੱਟਦੇ ਨੂੰ ਹੋ ਗਏ। ਦੋ ਸਾਲ ਪਹਿਲਾਂ ਪੁਰਾਣੇ ਐਮਐਲਏ ਸਾਹਿਬ ਜਾਗੇ ਸੀ, ਪਰ ਉਹ ਵੀ ਛੇਤੀ ਸੋ ਗਏ।
ਪਤਾ ਨਹੀਂ ਹੁਣ ਦੇਖੋ ਜੀ, ਸ਼ਾਇਦ ਕੋਈ ਕੰਨ ਤੇ ਜੂੰ ਸਰਕ ਜਵੇ, ਜਿੱਦਾਂ ਕਹਿੰਦੇ ਹੁੰਦੇ ਪੰਜਾਬੀ ਦੇ ਵਿੱਚ।
ਨਵੇਂ ਵਾਲੇ ਇੰਟਰਲੌਕ ਦੀ ਉੱਥੇ ਇੰਟਰਲੌਕ ਦੀ ਇੱਟਾਂ ਤਾਂ ਸਟਾ ਦਿੱਤੀਆਂ, ਬਸ ਉਸ ਤੋਂ ਬਾਅਦ ਨਜ਼ਰ ਨਹੀਂ ਆਏ।
ਬਹੁਤ ਪਈਆਂ ਜੀ, ਛੇ ਮਹੀਨੇ ਹੋ ਗਏ।
ਉਦੋਂ ਉਦੋਂ ਚੰਡੀਗੜ੍ਹ ਚੱਲੇ ਸੀਗੇ, ਫਿਰ ਮੇਰੇ ਖਿਆਲ ਮੈਕਡੋਨਲਡ ਤੋਂ ਮੁੜੇ ਆਏ, ਉੱਥੋਂ ਬਰਗਰ ਬੁਰਗਰ ਖਾ ਕੇ ਮੁੜੇ।
ਨਹੀਂ ਨਹੀਂ ਜੀ,
ਮੈਂ ਨੀਂਦ ਆ ਗਈ ਹੋਣੀ ਨਾ, ਢਿੱਡ ਭਰ ਗਿਆ ਹੋਣਾ, ਨੀਂਦ ਆ ਗਈ ਹੋਣੀ ਆ ਜੀ।
ਹੁਣ ਉਹਨਾਂ ਦਾ ਫਾਇਦਾ ਕੀ ਜਿਹੜੇ ਉੱਥੇ ਇੰਟਰਲੌਕ ਪਏ ਆ, ਉਹਨਾਂ ਦਾ ਫਾਇਦਾ ਕੀ ਜੀ? ਜਦ ਤੱਕ ਉਹ ਲੱਗਦੇ ਨਹੀਂ ਥੱਲੇ, ਜਾਂ ਤਾਂ ਲੱਗ ਜਾਣ ਤਾਂ ਥੋੜੀ ਬਹੁਤੀ ਰਾਹਤ ਮਿਲੇ ਲੋਕਾਂ ਨੂੰ।
ਅੱਛਾ, ਮੌਜੂਦਾ ਸਰਕਾਰ 'ਚ ਐਮਸੀ ਸਾਹਿਬ ਨੇ ਡਾਕਟਰ ਕਮਲ, ਉਹਨਾਂ ਨੇ ਬੜੀ ਵਾਰ ਸੁਜੈਸ਼ਨ ਦਿੱਤੇ ਆ, ਆਪਣਿਆਂ ਦਾ ਹੀ ਕਹਿਣਾ ਮੰਨ ਲਓ ਕਿ ਥੱਲੇ ਪਹਿਲਾਂ ਪਾਈਪ ਪਾਈਪਲਾਈਨ ਸਹੀ ਕਰ ਸਹੀ ਕਰਨੀ ਪੈਣੀ ਆ, ਪਾਈਪਲਾਈਨ ਸਹੀ ਕਰਨੀ ਪੈਣੀ ਆ, ਉੱਦਾਂ ਸੜਕ ਨਹੀਂ ਟਿਕ ਸਕਦੀ।
ਪਾਈਪ ਦੋਨੇ ਪਾਸੇ, ਹਾਂਜੀ, ਦੋਨੇ ਪਾਸੇ ਪਾਈਪਲਾਈਨ ਨਵਾਂ ਪਾ ਕੇ।
ਅੱਛਾ, ਜਿਹੜੇ ਐਮਸੀ ਨੇ, ਪ੍ਰਸ਼ਾਸਨ ਹੈ, ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ, ਕੋਈ ਤਕਲੀਫ ਨਹੀਂ।
ਉਹਨਾਂ ਨੂੰ ਕੋਈ ਜਿਹੜੇ ਲੋਕ ਰਹਿੰਦੇ ਆ ਜਿਹਨਾਂ ਦੇ
ਵੱਡੀਆਂ ਗੱਡੀਆਂ ਆ, ਗੱਡੀਆਂ ਦੇ ਟਾਇਰ ਲਗਜ਼ਰੀ ਗੱਡੀਆਂ, ਟਾਇਰ ਮੋਟੇ ਆ, ਨਿਕਲ ਜਾਂਦੇ ਆ,
ਲਗਜ਼ਰੀ ਲਗਜ਼ਰੀ ਗੱਡੀਆਂ ਜੀ, ਲਗਜ਼ਰੀ ਕਹੋ।
ਹਾਂ ਨਿਕਲ
ਉਹਨਾਂ ਦੀ ਗੁੱਡੀ ਕੱਸਦੀ, ਹੋਰ ਕੁਛ ਨਹੀਂ, ਦੁਕਾਨਦਾਰ ਕੱਸੀ ਜਾਂਦੇ ਆ
ਉਹ ਗੁੱਡੀ ਵੀ ਸਾਡੇ ਬੱਲੇ ਪੈ ਜਾਣੀ ਜੀ, ਉਹ ਵੀ ਸਾਡੇ ਬੱਲੇ ਪੈਣੀ ਆ, ਉਹ ਕਿਹੜਾ ਕਿਤੇ।
ਦੋਨਾਂ ਨਾਲ।
ਤਾਂ ਦੁਕਾਨਦਾਰ ਹੀ ਆ ਅਫੈਕਟਡ ਤਾਂ
ਆ ਆਮ ਆਦਮੀ ਪਾਰਟੀ ਦਾ ਨਜ਼ਾਰਾ ਪੰਜਾਬ ਨੇ ਲੁੱਟ ਲਿਆ, ਉਹਨਾਂ ਕੋ ਖਾਸ ਆਦਮੀ ਪਾਰਟੀ ਆਊਗੀ, ਉਹੀ ਬਣਾਊਗੀ ਇਹਨੂੰ ਅੱਗੇ।
ਜੀ ਜੀ, ਚਲੋ
ਆਮ ਆਦਮੀ ਪਾਰਟੀ ਕਿਦਾਂ ਨਹੀਂ ਬਣਦੀ?
ਅਫੈਕਟਡ ਤਾਂ ਦੁਕਾਨਦਾਰ ਹੀ ਹੈ ਜੀ ਸਾਰੇ, ਬਿਲਕੁਲ। ਜਿਹੜੇ ਲੋਕ ਰਹਿੰਦੇ ਆ ਉਹ ਬੈਡਲੀ ਅਫੈਕਟਡ ਆ ਬਹੁਤ।
ਬੈਡਲੀ ਹੈ। ਉਹ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਦੋ ਵਾਰੀ,
ਬਿਲਕੁਲ ਟੁੱਟਿਆ ਜੀ, ਦੋ ਵਾਰ ਟੁੱਟ ਚੁੱਕਾ, ਤਿੰਨ ਵਾਰ ਟੁੱਟ ਚੁੱਕਾ ਜੀ।
ਪਰ ਸਭ ਤੋਂ ਵੱਡਾ ਖਦਸ਼ਾ ਜੋ ਇਹਨਾਂ ਨੇ ਜੀ
अंकल जी, अंकल ਜੀ ਹੋਣਾ, ਮੈਂ ਤੇ ਇਹੀ ਸਮਝ ਨਹੀਂ ਆਉਂਦੀ ਇਹਨਾਂ ਦੀ।
ਚਲੋ, ਇੱਕ ਸਭ ਤੋਂ ਵੱਡਾ ਖਦਸ਼ਾ ਜਿਸ ਗੱਲ ਲਈ ਇਹ ਚਿੰਤਿਤ ਨੇ, ਵਰਿਡ ਨੇ, ਪਰੇਸ਼ਾਨ ਨੇ, ਉਹ ਇਹ ਆ ਕਿ ਸਵੇਰੇ Tom-Tom ਪਲਟਿਆ। ਇਹ ਕਹਿੰਦੇ ਪੜਾਈ ਦਾ ਸੀਜ਼ਨ ਹੈ, ਇਨਸਾਨੀਅਤ ਦੇ ਨਾਤੇ ਦੇਖੋ ਆਪਣੇ ਵੱਲੋਂ ਖਰਚਾ ਵੀ ਕਰ ਲਏ ਆ, ਕਹਿੰਦੇ ਸਾਨੂੰ ਕੋਈ ਡੰਨ ਲਾਣਾ ਉਹ ਵੀ ਲਾ ਦਿਓ, ਜੇ ਇਹਨਾਂ ਨੂੰ ਡੰਨ ਲਾਉਂਗੇ ਨਾਲ ਸਾਨੂੰ ਵੀ ਲਾ ਦਿਓ, ਅਸੀਂ ਵੀ ਆਪਣੇ ਵੱਲੋਂ ਯੋਗਦਾਨ ਪਾ ਦਾਂਗੇ। ਵੱਡਾ ਖਦਸ਼ਾ, ਵੱਡੀ ਚਿੰਤਾ ਕਹਿੰਦੇ ਇਹ ਆ ਕਿ ਰਾਤ ਨੂੰ ਟਰੈਕਟਰ ਟਰਾਲੀ ਵਾਲੇ ਸਾਡੇ ਵੀਰ ਜਿਹੜੇ ਆ ਕਿਸਾਨ ਆ, ਉਹ ਆਉਂਦੇ ਆ, ਜੇ ਕਿਤੇ ਟਰੈਕਟਰ ਅਨਬੈਲੈਂਸ ਹੋ ਜਾਂਦਾ ਆ, ਟਰਾਲੀ, ਰੱਬ ਨਾ ਕਰੇ, ਆਪਾਂ ਨਹੀਂ ਚਾਹੁੰਦੇ ਕਦੀ ਕੋਈ ਹਾਦਸਾ ਹੋਵੇ, ਕਦੀ ਸੁਪਨੇ ਵਿੱਚ ਵਿੱਚ ਵੀ ਨਹੀਂ ਸੋਚਦੇ, ਪਰ ਰੱਬ ਨਾ ਕਰੇ ਕੋਈ ਟਰਾਲੀ ਅਨਬੈਲੈਂਸ ਹੋ ਗਈ, ਕੋਈ ਐਕਸੀਡੈਂਟ ਹੋ ਗਿਆ। ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋਣੇ ਆ, ਸਵੇਰੇ ਕੱਲ ਅਸੀਂ ਵੀਡੀਓ ਪਾਈ ਆ, ਜਾੜਲੇ ਲਾਗੇ ਹਾਦਸਾ ਬਹੁਤ ਵੱਡਾ ਹੋਇਆ। ਕੋਈ ਏਦਾਂ ਦਾ ਹਾਦਸਾ ਹੋ ਗਿਆ, ਕੋਈ ਜਾਨੀ ਨੁਕਸਾਨ ਹੋ ਗਿਆ ਤਾਂ ਬੜੀ ਮੁਸ਼ਕਿਲ ਆ ਜਾਣੀ ਹੈ, ਬੜੀ ਮੁਸ਼ਕਿਲ ਹੋ ਜਾਣੀ।
फिरते हैं जगह डेढ़ गोवा की डेढ़ी है, जाकर देखो
ਮੈਂ ਮੱਛਰ ਵੀ ਬਹੁਤ ਦੇਖ ਪਾ ਰਿਹਾ ਇੱਥੇ।
ਉਹ ਸਰ, ਉਹ ਕੂੜੇ ਵਾਲਾ ਮਸਲਾ ਕਿਹੜਾ ਹੱਲ ਹੋ ਗਿਆ ਜਿਹੜਾ ਆਪਾਂ ਉਦੋਂ ਗੱਲ ਕਰਦੇ ਸੀ? ਉਦਾਂ ਦਾ ਉਦਾਂ ਹੀ ਆ ਕਿਸੇ ਦੇ।
गोवा के डेढ़ी
ਪ੍ਰਸ਼ਾਸਨ ਨਾਮ ਦੀ ਚੀਜ਼ ਹੈ ਵੈਸੇ ਸ਼ਹਿਰ
ਨਹੀਂ ਜੀ,
ਨਹੀਂ
ਹੁੰਦੀ ਸੀ,
ਗੁੰਡਾ ਰਾਜੀ ਹੈ ਜੀ ਹੁਣ ਤਾਂ।
ਨਹੀਂ ਹੈ।
ਉਹ ਹੈ ਹੀ ਨਹੀਂ ਜੀ ਕੁਛ।
ਮਤਲਬ ਤੁਸੀਂ ਆਹ ਦੇਖੋ ਮੱਛਰ ਕਿੱਥੇ ਕੰਮ ਕਰਨ ਦਾ, ਇਹ ਮੈਨੂੰ ਲੱਗਦਾ ਪ੍ਰਸ਼ਾਸਨ ਨੇ ਭੇਜਤਾ, ਕਹਿੰਦੇ ਜਾ ਕੇ ਬੰਦ ਕਰਾਓ,
ਬੰਦ ਕਰਾਓ।
ਅ- ਅ- ਤੁਸੀਂ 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 ਸੀਨੀਅਰ ਇੱਕ
ਚਲੋ ਜੀ, ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ ਜੀ, ਜਿਹੜੇ ਸਾਡੇ ਲੀਡਰ ਆ ਉਹਨਾਂ ਨੂੰ ਕਹਿ ਸਕਦੇ ਹਾਂ, ਰਿਕੁਐਸਟ ਕਰ ਸਕਦੇ ਹਾਂ ਕਿ ਸਾਡਾ ਮਸਲਾ ਜਿਹੜਾ ਪ੍ਰੋਬਲਮ ਹੈ ਸੋਲਵ ਕਰੋ। ਬਹੁਤ ਸੀਰੀਅਸ ਹੋ ਗਈ ਹੈ, ਬਹੁਤ ਸੀਰੀਅਸ ਹੋ ਗਈ।
ਸੀਰੀਅਸ, ਠੀਕ ਹੈ।
ਹਾਸਾ ਮਖੌਲ ਆਪਣੀ ਜਗ੍ਹਾ ਜੀ, ਜਿਹੜੀ ਸਿੱਧੀ ਗੱਲ ਆ, ਵੈਸੇ ਸੀਰੀਅਸ ਮੈਟਰ ਆ ਇਹ, ਇਹਦੇ ਬਾਰੇ ਸੋਚਣਾ ਚਾਹੀਦਾ ਇਹਨਾਂ ਨੂੰ।
ਹਾਂਜੀ ਹਾਂ,
ਚਲੋ ਅਸੀਂ ਤਾਂ ਦਸ ਮਿੰਟ ਤੁਹਾਡੇ ਨਾਲ ਵੈਸੇ ਸ਼ੁਗਲ ਕਰ ਲਿਆ ਜਾਂ ਗੱਲ ਕਰ ਲਈ, ਪਰ ਇਹ
ਇਹ ਹੈ ਤਾਂ ਪੀੜ ਹੈ ਨਾ, ਹੈ ਤਾਂ ਵਲਵਲੇ ਆ,
ਹੈ ਤਾਂ ਸੱਚਾਈ ਹੈ, ਹੈ ਤਾਂ ਸੱਚਾਈ ਹੈ ਨਾ।
ਹੈ ਦਰਦ ਹੀ ਆ ਸਾਡਾ, ਇਹ ਹੈ ਦਰਦ ਹੀ ਇਹ ਆ ਕਿ ਤੁਹਾਡੇ ਨਾਲ ਦੋ ਮਿੰਟ ਹੱਸ ਕੇ ਘਟ ਜਾਂਦਾ ਥੋੜਾ ਜਿਹਾ,
ਹੈ ਤਾਂ ਤੌਖਲੇ ਆ ਤੁਹਾਡੇ।
ਸਾਡਾ ਦਰਦ ਜਰਾ ਘੱਟ ਜਾਂਦਾ ਹੋਰ ਕੀ ਹੈ।
ਦੋ ਮਿੰਟ ਡਿਸਟਰੈਕਟ ਹੋ ਜਾਂਦੇ ਤੁਸੀਂ, ਹੋਰ ਤਾਂ ਕੁਝ।
ਬਸ ਇਹ ਆ ਜੀ।
ਆ ਦੇਖੋ ਮੱਛਰ, ਮੈਨੂੰ ਲੱਗਦਾ ਪੱਕਾ ਕਿਸੇ ਦਫ਼ਤਰ ਚੋਂ ਆਇਆ ਇਹ। ਉਹ ਭੀ ਭੀ ਕਰਦਾ, ਕਹਿੰਦਾ ਬਸ ਕਰੋ, ਹੈ ਇਨਕੁਆਇਰੀ ਕਰਦਾ
इंक्वायरी करता है, इंक्वायरी करने आए आपको जी, क्या कर रहे हो और क्या नहीं कर रहे हो, वो खबर उधर देने जाना आगे।
ਜੀ। ਚਲੋ, ਇਹ ਪੀੜ ਚ ਇਹਨਾਂ ਨੇ ਵਲਵਲੇ ਆ। ਉਹ ਉਹ ਗੱਡੀ ਦੀ ਚੈਸੀ ਮੇਰੇ ਖਿਆਲ ਥੱਲੇ ਠਾਹ ਕਰਕੇ ਵੱਜੀ। ਤਾਂ ਬੰਦਿਆਂ ਨੂੰ ਤੰਗੀ ਤਾਂ ਬਹੁਤ ਹੈ ਜੀ, ਪਰ ਪ੍ਰਸ਼ਾਸਨ ਸਮਝੇ ਤਾਂ। ਬਹੁਤ ਬੁਰਾ ਹਾਲ ਹੈ। ਉੱਥੇ ਇੱਕ ਵਾਰੀ ਫਿਰ ਤੋਂ ਦਿਖਾ ਦਿਓ, ਉਹ ਕੈਮਰੇ 'ਚ ਸ਼ਾਇਦ ਤੁਹਾਨੂੰ ਛੋਟਾ ਟੋਇਆ ਨਜ਼ਰ ਆਵੇ, ਲੇਕਿਨ ਜਿੱਡਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਉਹ ਤੋਂ ਵੀ ਬੜਾ ਆ। ਤਾਂ ਇੱਥੋਂ ਜੇਕਰ ਟਰੈਕਟਰ ਅਨਬੈਲੈਂਸ ਹੁੰਦਾ, ਟਰਾਲੀ ਅਨਬੈਲੈਂਸ ਹੁੰਦੀ ਹੈ, ਤਾਂ ਕੋਈ ਵੱਡਾ ਨੁਕਸਾਨ ਹੋ ਸਕਦਾ। ਰਾਤ ਵੇਲੇ ਬਹੁਤੀ ਵਾਰ ਟੋਇਆਂ ਦਾ ਨਹੀਂ ਪਤਾ ਲੱਗਦਾ ਔਰ ਬਿਲਕੁਲ ਮੋੜ ਤੇ ਹੀ ਆ। ਉਹ ਪਿੱਛੇ ਵੀ ਦਿਖਾ ਦੇ ਵੀਰ ਇੱਕ ਵਾਰੀ, ਉਹ ਗੱਡੀ ਆ ਰਹੀ ਹੈ, ਤੁਸੀਂ ਦੇਖਿਓ ਜੇ ਇੱਕ ਫੁੱਟ ਘੱਟੋ ਘੱਟ ਕਹਿੰਦੇ ਡੂੰਘਾ ਹੈ। ਤਾਂ ਇਹ ਬੇਨਤੀ ਹੈ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ, ਜੇ ਕੋਈ ਡੰਨ ਲਾਣਾ ਸਾਰੇ ਭੁਗਤਣ ਨੂੰ ਤਿਆਰ ਆ, ਡੰਨ ਲਾ ਦਿਓ, ਪਰ ਇਹਨੂੰ ਸਵਾਰੋ ਜ਼ਰੂਰੀ, ਇਹਨੂੰ ਦਰੁਸਤ ਕਰੋ, ਇਹਦੀ ਮੁਰੰਮਤ ਹੋਣੀ ਬਹੁਤ ਜ਼ਰੂਰੀ ਹੈ ਤਾਂ ਜੋ ਕੋਈ ਜਾਨੀ ਨੁਕਸਾਨ। ਉਹ ਇੱਕ ਟਰੈਕਟਰ ਆ ਹੀ ਗਿਆ, ਦਿਖਾ ਦਿੰਦੇ ਮੌਕੇ ਦੀ ਤਸਵੀਰ। ਇਹ ਤਾਂ ਹਲੇ ਖਾਲੀ ਆ, ਬੋਰੀਆਂ ਹੀ ਆ। ਜੇ ਜੇ ਕਿਤੇ ਭਰੀ ਹੋਵੇ ਔਰ ਔਰ ਉਧਰੋਂ ਬੱਸ ਆ ਜਾਵੇ, ਰੱਖੀ ਜਰਾ ਇੱਧਰ ਹੀ। ਇਹ ਆਹ ਦੇਖੋ, ਹਾਲੇ ਰਸ਼ ਘੱਟ ਆ, ਫਿਰ ਵੀ ਥੋੜਾ ਬਹੁਤਾ ਅੰਦਾਜ਼ਾ ਹੋਇਆ ਹੋਣਾ ਤੁਹਾਨੂੰ। ਆਹ ਦੇ ਠਾ ਠਾ ਹੋਈ ਹੁੰਦੀ ਜਾਂਦੀ ਆ। ਤਾਂ ਬੇਨਤੀ ਫਿਰ ਤੋਂ ਇਹੀ ਹੈ, ਪ੍ਰਸ਼ਾਸਨ ਗੌਰ ਕਰੇ, ਇਸ ਤੋਂ ਪਹਿਲਾਂ ਕੋਈ ਮੰਦਭਾਗੀ ਘਟਨਾ ਵਾਪਰ ਜਾਵੇ, ਪ੍ਰਸ਼ਾਸਨ ਨੂੰ ਗੌਰ ਕਰਨਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।